ਅੱਜ ਅਮਰ ਸਿੰਘ ਚਮਕੀਲੇ ਬਾਰੇ ਇੱਕ ਜਾਣਕਾਰੀ ਮੈਂ ਹੋਰ ਤੁਹਾਨੂੰ ਦੇਣ ਲੱਗਾ, ਬੜੀ ਦਿਲਚਸਪ ਸਟੋਰੀ ਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਵੀਡੀਓ ਪੂਰੀ ਦੇਖਿਓ। ਇਹ ਜਿਹੜੀ ਤੁਸੀਂ ਦੇਖ ਰਹੇ ਹੋ ਇੱਕ ਪਾਸੇ ਲੇਡੀ, ਇਹਦਾ ਨਾਮ ਆ ਊਸ਼ਾ ਕਿਰਨ, ਇਹ ਵੀ punjabisinger ਨੇ। ਇਹ ਕਹਿੰਦੇ ਮੈਂ ਵੀ ਚਮਕੀਲੇ ਨਾਲ ਗਾਉਂਦੀ ਰਹੀ ਹਾਂ ਤੇ ਮੇਰਾ ਐਕਸਪੀਰੀਅੰਸ ਇਹਨੇ ਆਪਣਾ ਦੱਸਿਆ ਤੇ ਤੁਹਾਡਾ ਸੀਨਾ ਮਾਣ ਨਾਲ ਚੌੜਾ ਹੋ ਜਾਊਗਾ ਸੁਣ ਕੇ। ਯਾਰ ਕੋਈ ਇਸ ਸਿੰਗਰ ਬਾਰੇ ਇਹ ਗੱਲਾਂ ਵੀ ਕਰਦਾ? ਉਹਦੇ ਜਾਣ ਤੋਂ 30-35 ਸਾਲ ਬਾਅਦ ਅੱਜ ਇਹ ਲੇਡੀਜ਼ ਇਹ ਗੱਲਾਂ ਕਰ ਰਹੀ ਆ ਕਿ ਅਮਰ ਸਿੰਘ ਚਮਕੀਲੇ ਦੇ ਹੁੰਦਿਆਂ ਹੋਇਆਂ ਅਸੀਂ ਮਹਾਰਾਜਿਆਂ ਵਰਗੀ ਜ਼ਿੰਦਗੀ ਬਤੀਤ ਕਰਦੇ ਸੀਗੇ ਤੇ ਹੁਣ ਵੀ ਜਦੋਂ ਚਮਕੀਲੇ ਦੀ ਬਰਸੀ ਤੇ ਜਾਈਦਾ ਆ ਤੇ ਸਾਨੂੰ ਉੱਥੇ ਬੜਾ ਇੱਜ਼ਤ ਮਾਣ ਸਤਿਕਾਰ ਮਿਲਦਾ ਆ ਉਹਦੇ ਜਾਣ ਤੋਂ ਬਾਅਦ ਵੀ, ਕਿ ਮੈਂ ਅਮਰ ਸਿੰਘ ਚਮਕੀਲੇ ਨਾਲ ਗਾਇਆ ਹੋਇਆ ਆ, ਊਸ਼ਾ ਕਿਰਨ ਜੀ ਕਹਿੰਦੇ। ਤੇ ਕਹਿੰਦੇ ਇੱਕ ਦੂਜਾ ਸਿੰਗਰ ਵਾ, ਮੈਂ ਹੁਣ ਉਹਦਾ ਨਾਂ ਨਹੀਂ ਲੈਣਾ, ਤੇ ਕਹਿੰਦੇ ਉੱਥੋਂ ਸਾਨੂੰ ਧੱਕੇ ਵੱਜਦੇ ਹੁੰਦੇ ਆ, ਧੱਕੇ ਵੱਜਦੇ ਹੁੰਦੇ ਆ। ਤੇ ਗੱਲ ਕੀ ਆ ਵੀ ਬਸ ਸਾਡੀ ਲੋਕ ਇੱਜ਼ਤ ਇਸੇ ਲਈ ਇੰਨੀ ਕਰਦੇ ਆ ਕਿ ਤੁਸੀਂ ਚਮਕੀਲਾ ਸਾਹਿਬ ਦਾ ਸਾਥ ਮਾਣਿਆ ਆ, ਤੁਸੀਂ ਚਮਕੀਲਾ ਸਾਹਿਬ ਦੀ ਆਵਾਜ਼ ਦੇ ਨਾਲ ਆਪਣੀ ਆਵਾਜ਼ ਦਿੱਤੀ ਓ ਆ, ਤੁਸੀਂ ਚਮਕੀਲਾ ਸਾਹਿਬ ਦੇ ਨਾਲ ਸਟੇਜ ਸਾਂਝੀ ਕੀਤੀ ਓ ਆ, ਤੁਸੀਂ ਉਹਨਾਂ ਦੇ ਨਾਲ ਜਾਣੀ ਕਿ ਸਮਾਂ ਗੁਜ਼ਾਰਿਆ। ਇਸੇ ਕਰਕੇ ਕਹਿੰਦੇ ਸਾਨੂੰ ਇੰਨਾ ਕੁ ਪਿਆਰ ਸਤਿਕਾਰ ਪੰਜਾਬ ਦੇ ਵਿੱਚ ਮਿਲ ਰਿਹਾ ਆ ਤੇ ਸਾਡੀ ਰੂਹ, ਸਾਡਾ ਜਿਹੜਾ ਸੀਨਾ ਨਾ ਮਾਣ ਨਾਲ ਮਾਣ ਵੱਧ ਜਾਂਦਾ ਆ ਵੀ ਐਡਾ ਵੱਡਾ ਫਨਕਾਰ। ਤੇ ਕਹਿੰਦੇ ਚਮਕੀਲਾ ਜੀ ਬਹੁਤ ਹੀ ਚੰਗੇ ਨੇਕ ਦਿਲ ਇਨਸਾਨ ਸੀ, ਹਮੇਸ਼ਾ ਮਦਦ ਕਰਦੇ ਸੀ, ਹਮੇਸ਼ਾ ਨਿਊ ਕਮਰ ਸਿੰਗਰਾਂ ਨੂੰ ਉੱਦਾਂ ਵੀ ਬਹੁਤ ਸਪੋਰਟ ਕਰਦੇ ਸੀਗੇ। ਤੇ ਕਹਿੰਦੇ ਮੈਂ ਕਦੇ ਉਹਨਾਂ ਨੂੰ ਇੱਕ ਪਲ ਲਈ ਵੀ ਅੱਜ ਤੱਕ ਭੁੱਲੀ ਨਹੀਂ ਹੈਗੀ। ਸੋ ਕਹਿੰਦੇ ਬਹੁਤ ਪਿਆਰ ਸਤਿਕਾਰ ਸਾਨੂੰ ਉਹਨਾਂ ਤੋਂ ਮਿਲਿਆ ਤੇ ਅਸੀਂ ਬਹੁਤ ਇੰਜੋਏ ਕੀਤਾ ਸੀ ਜਿੰਨਾ ਚਿਰ ਵੀ ਅਸੀਂ ਚਮਕੀਲਾ ਸਾਹਿਬ ਦੇ ਨਾਲ ਰਹੇ ਸੀਗੇ। ਸੋ ਦੋਸਤੋ, ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ, ਜਰੂਰ ਦੱਸਿਓ।